ਲੈ ਵੀ ਪੰਚਾਇਤੇ, ਹੋਰ ਕੁਝ ਬਦਲਿਆ ਜਾਂ ਨਹੀਂ ਬਦਲਿਆ, ਬੱਚਿਆਂ ਦਾ ਬਚਪਨ ਦਾ ਮਾਹੌਲ ਜ਼ਰੂਰ ਬਦਲਿਆ। ਕੱਲ੍ਹ ਦੀ ਗੱਲ ਹੈ, ਇੱਕ ਮਾਂ ਔਰ ਬੇਟਾ ਤੁਰੇ ਜਾਂਦੇ ਸੀ ਬਾਜ਼ਾਰ ਦੇ ਵਿੱਚ, ਮੇਲੇ ਦਾ ਮਾਹੌਲ ਸੀ। ਤਾਂ ਬੱਚੇ ਨੇ ਦੋ ਵਾਰੀ ਕਿਹਾ, "ਮੰਮਾ ਰਿਮੋਟ ਕਾਰ, ਮੰਮਾ ਰਿਮੋਟ ਕਾਰ।" ਬਾਂਹ ਜਿਹੀ ਖਿੱਚ ਕੇ ਕਿਹਾ। ਮੈਨੂੰ ਐਂ ਲੱਗਿਆ ਵੀ ਲੈ ਵੀ ਹੁਣ ਇਹਦੀ ਛਿੱਤਰ ਪਰੇਡ ਹੋਣੀ ਹੈ, ਕਿਉਂਕਿ ਆਪਦੇ ਹਿਸਾਬ ਨਾਲ ਹੀ ਸੋਚਣਾ ਸੀ ਨਾ ਆਪਾਂ ਤਾਂ, ਤੇ ਵੀ ਸਾਡਾ ਟਾਈਮ ਜਿਹੋ ਜਿਹਾ ਹੁੰਦਾ ਸੀ ਉਸ ਹਿਸਾਬ ਨਾਲ ਮੈਂ ਸੋਚਿਆ, ਮੈਂ ਕਿਹਾ ਲੈ ਵੀ ਸੇਵਾ ਹੋਣੀ ਹੈ। ਪਰ ਨਹੀਂ, ਦੁਕਾਨ ਆਈ ਅੱਗੇ, ਉਹਨੇ ਰਿਮੋਟ ਕਾਰ ਦੇਖੀ, ਉਹਨੇ ਕਿਹਾ ਪ੍ਰਾਈਜ਼ ਚਾਰ ਸੌ ਪੰਜਾਹ, ਸਾਢੇ ਚਾਰ ਸੌ ਰੁਪਏ, ਤੇ ਉਹਨੇ ਮੰਮੀ ਨੇ ਪੰਜ ਸੌ ਦਾ ਨੋਟ ਫੜਾਇਆ ਤੇ ਕਾਰ ਲੈਤੀ। ਮੈਂ ਕਿਹਾ ਉਹ ਟਾਈਮ ਮੇਰੇ ਯਾਦ ਆ ਗਿਆ ਜਦੋਂ ਬਾਜ਼ਾਰ ਦੇ ਵਿੱਚ ਤੁਰੇ ਜਾਂਦੇ ਆ, ਜੇ ਕਦੇ ਕਹਿ ਦਿੰਦੇ ਸੀ ਜਾਂ ਮੇਲੇ ਦਾ ਮਾਹੌਲ ਵੀ, ਬੀਬੀ ਜਲੇਬੀਆਂ ਖਾਣੀਆਂ ਸੀ, ਤੇ ਉਦੋਂ ਹੀ ਬਾਂਹ ਫੜ ਕੇ ਤਿੰਨ ਪਲਾਂਘਾਂ ਘੜੀਸਦੇ ਹੋਏ ਬੇਬੇ ਕਹਿੰਦੀ, ਇੱਕੋ ਹੀ ਡਾਇਲੌਗ ਹੁੰਦਾ ਸੀ, ਭੁੱਖਿਆਂ ਵਾਂਗੂ ਕਰਦੇ ਹੋ ਤਾਂ ਹੀ ਤਾਂ ਤੁਹਾਨੂੰ ਨਾਲ ਨਹੀਂ ਲਿਆਉਂਦੀ, ਭੁੱਖਿਆਂ ਵਾਂਗੂ ਕਰਦੇ ਹੋ ਬਾਜ਼ਾਰ ਚ ਆ ਕੇ, ਤਾਂ ਹੀ ਨਹੀਂ ਨਾਲ ਲੈ ਕੇ ਆਉਂਦੀ ਮੈਂ ਬਸ।